Thank you. வணக்கம் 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 Мій ਮਾਨਯੋਗ ਚੋਣ ਕਮਿਸ਼ਨ ਡੀਜੀਪੀ ਪੰਜਾਬ ਅਤੇ ਐਸਐਸਪੀ ਛੇ ਮੁਖਸਰ ਸਾਹਿਬ ਦੀ ਹਦਾਇਤਾਂ ਅਨੁਸਾਰ ਸ੍ਰੀ ਮੁਖਸਰ ਸਾਹਿਬ ਦੀ ਜ਼ਿਲ੍ਹਾ ਪੁਲਿਸ ਪੂਰੀ ਤਰਕ ਹੈ ਤੇ ਐਕਟਿਵ ਹੋ ਕੇ ਡਿਊਟੀ ਨਿਭਾ ਰਹੀ ਹੈ ਅੱਜ ਹਰਿਆਣੇ ਦੇ ਚੋਣਾਂ ਦੇ ਜਿਹੜੇ ਕਿ 6 ਫੇਜ਼ ਵਿੱਚ ਹੋਇਆ ਜਾਂਦਾ ਤੇ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਈ ਸਮੇਂ ਤੋਂ ਸਾਡੇ ਇੰਟਰਸਟੇਟ ਨਾਕਾਜ਼ ਐਕਟਿਵ ਤੇ ਅਲਰਟ ਡਿਊਟੀ ਕਰ ਰਹੇ ਹੈ ਪਹਿਲਾ ਰਾਜਸਥਾਨ ਦੀਆਂ ਚੋਣਾਂ ਹੋ ਕੇ ਆਟੀਆਂ ਉਹਨਾਂ ਨਾਲ ਅਸੀਂ ਤਕਰੀਬਨ 6 ਇੰਟਰਸਟੇਟ ਨਾਕੇ ਸਾਡੇ ਲੱਗਦੇ ਤੇ ਹਰਿਆਣਾ ਦਾ ਫੇਰਾ ਤੇ ਇਹ ਸਾਰੇ ਨਾਕਾਬੰਦੀ ਤੇ 24 ਘੰਟੇ ਸਾਡੇ ਪੁਲਿਸ ਨੂੰ ਲਾਜਨ ਤਨਾਥਨ ਨਾਲ ਪੀਐਸਐਫ ਦੇ ਜਵਾਨ ਹਨ ਸੀਏਪੀਐਫ ਦੀ ਜਿਹੜੀ ਟੁਕੜੀ ਆਈ ਹੋਈ ਹੈ ਇਹ ਨਾਕਿਆਂ ਤੇ ਲਗਾਤਾਰ ਸ਼ਕੀ ਪੁਰਸ਼ਾਂ ਦੀ ਸ਼ਕੀ ਵਾਨਾਂ ਦੀ ਟਰੱਕਾਂ ਦੀ ਗੱਡੀਆਂ ਦੀ ਸਭ ਚੀਜ਼ਾਂ ਐ ਬੱਸਾਂ ਦੀ ਵੀ ਅਸੀਂ ਚੈਕਿੰਗ ਕਰਦੇ ਰਹੇ ਨੇ ਤੇ ਨਾਲ ਨਾਲ ਕਈ ਥਾਵਾਂ ਤੇ ਸਾਨੂੰ ਰਿਕਵਰੀਆਂ ਵੀ ਹੋਈਆਂ ਸਾਡਾ ਇੱਕ ਹੀ ਮਕਸਦ ਹੈ ਕੋਈ ਨਾਜਾਇਜ਼ ਕੈਸ਼ ਕਰੰਸੀ ਆਪਣੀ ਸ਼ਰਾਬ ਕੋਈ ਨਸ਼ੀਲਾ ਵਸਤੂ ਜਾਂ ਕੋਈ ਪਦਾਰਥ ਹੋਵੇ ਜਿਸ ਨਾਲ VOTERS ਨੂੰ ਇਨਫਲੂਐਂਸ ਕੀਤਾ ਜਾ ਸਕੇ ਉਹ ਸਾਡੇ ਬਾਰਡਰ ਟੱਪੇ ਉਧਰ VOTERS ਨੂੰ ਇਨਫਲੂਐਂਸ ਕਰਨ ਲਈ ਨਾ ਇਸਤੇਮਾਲ ਕੀਤਾ ਜਾ ਸਕੇ ਦੂਜੀ ਸਾਡਾ ਇਹ ਵੀ ਮਕਸਦ ਹੈ ਵੀ ਕੋਈ ਵੀ ਮਾੜਾ ਅਨਸਰ ਸਾਡੇ ਕ੍ਰਾਈਮ ਕਰਕੇ ਉਧਰ ਨਾ ਭੱਜ ਗਏ ਜਾਂ ਉਧਰੋਂ ਕ੍ਰਾਈਮ ਕਰਕੇ ਸਾਡੇ ਵਾਲੇ ਪਾਸੇ ਤਰਾ ਧਮਕਾ ਨਾ ਸਕੇ VOTERS ਸਾਡੀ ਇੰਟਰਸਟੇਟ ਕੋਆਰਡੀਨੇਸ਼ਨ ਮੀਟਿੰਗ ਵੀ ਹੁੰਦੀ ਹੈ ਰੋਜ਼ ਪਿੱਛੇ ਜਿਹੇ 6ਵੇਂ ਪੜਾਅ ਨੂੰ ਮੁੱਖ ਰੱਖਦੇ ਹੋਏ ਤੇ 7ਵੇਂ ਪੜਾਅ ਜਿਹੜਾ ਇੱਕ ਤਰੀਕੋ ਪੰਜਾਬ ਦਾ ਉਨ ਮੁੱਖ ਰੱਖਦੇ ਹੋਏ ਮਲੂਟ ਵਿੱਚ ਐ ਐਸਐਸਪੀ ਡਬਲ ਏ ਡੀਸੀ ਡਬਲ ਈ ਡੀਸੀ ਸਿੱਤਸਾ ਤੇ ਆਪਣੇ ਸ੍ਰੀ ਮੁਖਸਰ ਸਾਹਿਬ ਦੇ ਉੱਚ ਅਧਿਕਾਰੀ ਨਾਲ ਸਵੇਦ ਸਾਈਜ਼ ਅਫਸਰਾਂ ਦੀ ਵੀ ਮੀਟਿੰਗ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਕੀਤੀ ਗਈ ਸੀ ਜੋ ਕਿ ਫੋਰਸ ਸਰਟੈਂਟ ਤਨਾਤ ਹੈ ਤੇ ਅਸੀਂ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤੇ ਅਸੀਂ ਵਚਨ ਬੰਧਾ ਕਿ ਸਹਿਰ ਐਂਡ ਫ੍ਰੀ ਇਲੈਕਸ਼ਨ ਜੀ ਕਰਵਾਵਾਂਗੇ ਤੇ ਕੋਈ ਵੀ ਘਟਨਾ ਮਾੜੀ ਅਫਸਰਾਂ ਨੂੰ ਆੋਰ ਨੂੰ ਅਸੀ ਕੋਈ ਵੀ ਘਟਨਾ ਨਹੀਂ ਵਾਪਰਦੀ